ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਤੁਸੀਂ ਮੈਨੂੰ ਸਾਰੇ ਪੁੱਛਦੇ ਸੀਗੇ ਕਮੈਂਟਾਂ 'ਚ ਵੀ ਤੁਸੀਂ ਆਪਣੇ ਸਹੁਰੇ ਪਰਿਵਾਰ ਕਿਉਂ ਨਹੀਂ ਜਾਂਦੇ? ਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੇਰੇ ਸਹੁਰੇ ਪਰਿਵਾਰ 'ਚ ਕੋਈ ਪ੍ਰੋਬਲਮ ਚੱਲਦੀ ਹੈ, ਉਸ ਕਰਕੇ ਮੈਂ ਆਪਣੇ ਸਹੁਰੇ ਪਰਿਵਾਰ ਨਹੀਂ ਜਾਂਦੀ ਜੀ। ਤੇ ਜਦੋਂ ਪ੍ਰੋਬਲਮ ਸੋਲਵ ਹੋ ਜੂਗੀ, ਫਿਰ ਮੈਂ ਚਲੇ ਜਾਣਾ ਜੀ। ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ ਕਿੰਨਾ ਵਧੀਆ ਹੈ ਜੀ। ਬੱਦਲਵਾਈ ਹੋਈ ਵੀ ਹੈ, ਮੀਂਹ ਦਾ ਮੌਸਮ ਵੀ ਬਣਿਆ ਪਿਆ ਹੈ। ਤੁਸੀਂ ਕਹਿੰਦੇ ਵੀ ਮੀਂਹ ਮੂੰਹ ਦਾ ਕਿਆ ਹਾਲ ਹੈ ਜੀ? ਮੀਂਹ ਪੈਂਦਾ ਹੈ ਜੀ ਇੱਧਰ ਡੇਲੀ। ਜਿਵੇਂ ਰਾਤ ਪਿਆ ਸੀਗਾ ਤੇ ਅੱਜ ਮੌਸਮ ਸਾਫ਼ ਹੈ ਸਵੇਰ ਦਾ, ਤੇ ਹੁਣ ਫੇਰ ਬੱਦਲਵਾਈ ਹੋਈ ਹੈ। ਰਾਤ ਨੂੰ ਮੀਂਹ ਆ ਜਾਂਦਾ ਜੀ ਡੇਲੀ, ਤੇ ਰਾਤ ਨੂੰ ਮੀਂਹ ਪੈਂਦਾ, ਸਵੇਰੇ ਸਾਫ਼ ਹੋ ਜਾਂਦਾ ਮੌਸਮ ਤੇ ਫੇਰ ਰਾਤ ਨੂੰ ਹੀ ਆ ਜਾਂਦਾ ਜੀ। ਯਾਨੀ ਕਿ ਦਿਨ 'ਚ ਮੀਂਹ ਨਹੀਂ ਪੈਂਦਾ ਹੈਗਾ ਜੀ ਹੁਣ। ਤੇ ਲਓ ਜੀ, ਚੈੱਕ ਕਰੋ ਜੀ ਵਿਊ ਕਿੰਨਾ ਵਧੀਆ ਹੈ ਜੀ। ਤੇ ਦੇਖੋ ਜੀ ਕਿੰਨਾ ਵਧੀਆ ਵਿਊ ਹੈ। ਤੇ ਚਲੋ ਜੀ, ਹੁਣ ਤੁਹਾਨੂੰ ਮਿਲਾਉਂਗੇ ਜੀ ਮੰਮੀ ਨਾਲ, ਤੇ ਮੰਮੀ ਨੀ ਦੱਸੂਗੇ ਜੀ, ਦੇਖਦੇ ਆ ਜੀ ਕੀ ਕਰਦੇ ਆ ਜੀ। ਲਓ ਜੀ, ਚੈੱਕ ਕਰੋ ਜੀ ਵਿਊ ਕਿੰਨਾ ਵਧੀਆ ਹੈ ਜੀ। ਤੇ ਆਹ ਦੇਖੋ ਜੀ ਸਾਡੀ ਗਾਂ, ਮੰਮੀ ਨੇ ਛੱਡੀ ਸੀਗੀ ਜੀ ਚੁਗਣੇ ਨੂੰ।
ਚੁਗਣ ਨੂੰ ਚੱਲਦੀ ਫੇਰ, ਫਿਰ ਗਾਏ ਵਧੀਆ ਚੁਗਣ ਚੱਲਦੀ।
ਦੇਖੋ ਸਾਡੀ ਗਾਂ ਲੱਗੀ ਹੈ ਜੀ ਚੁਗਣ, ਤੇ ਮੰਮੀ ਨੇ ਛੱਡੀ ਸੀਗੀ ਜੀ ਚੁਗਣੇ ਨੂੰ, ਤੇ ਆਪੇ ਆ ਗਈ ਜੀ ਚੁਗ ਚੱਕ ਕੇ। ਤੇ ਹੁਣ ਘਰਾਂ ਨੂੰ ਚੱਲੀ ਹੈ ਵੀ ਰੱਜ ਗਈ, ਹੁਣ ਘਰਾਂ ਚੱਲ ਜਾਣਾ ਨੇ ਆਪੇ ਹੀ, ਪਾਣੀ ਪੂਣੀ ਪੀ ਕੇ ਫਿਰ ਅੰਦਰ ਚੱਲ ਜਾਂਦੀ ਜੀ। ਆ ਇੰਨੀ ਸਿਆਣੀ ਗਾਂ ਹੈ ਜੀ ਆ।
ਹੁਣ ਵੀ ਪਾਣੀ ਰੱਖਿਓ, ਪਾਣੀ ਰੱਖਿਆ।
ਬਹੁਤ ਸਾਊ ਗਾਂ ਹੈ ਜੀ ਆ। ਆਪੇ ਹੀ ਚੁਗਦੀ, ਸਵੇਰੇ ਛੱਡ ਦਿੰਦੀ ਮੰਮੀ ਇਹਨੂੰ, ਆਪੇ ਨੇ ਚੁਗਣਾ ਚਾਗਣਾ, ਫਿਰ ਆ ਜਾਂਦੀ ਘਰਾਂ ਨੂੰ। ਆ ਜਾ।
ਆਜਾ।
ਆ ਗੌਰੀ।
ਆ ਗੌਰੀ।
ਗੌਰੀ, ਗੌਰੀ, ਗੌਰੀ।
ਗੌਰੀ, ਗੌਰੀ।
ਆ ਜਾ।
ਆਜਾ। ਗੌਰੀ, ਗੌਰੀ।
ਤੇ ਲਓ ਜੀ, ਸਾਡੀ ਗਾਂ ਲੱਗੀ ਹੈ ਜੀ ਚੁਗਣ, ਤੇ ਮੀਂਹ ਦਾ ਮੌਸਮ ਵੀ ਬਣ ਗਿਆ ਜੀ। ਦੇਖੋ ਸਾਹਮਣੇ ਕਿੰਨੀ ਬੱਦਲ ਜਿਹਾ ਆ ਗਿਆ ਉੱਪਰ ਨੂੰ, ਦੇਖੋ ਜੀ। ਤੇ ਮੀਂਹ ਵੀ ਆਉਣ ਵਾਲਾ ਹੈ ਜੀ।
ਆਜਾ। ਗੌਰੀ, ਗੌਰੀ। ਆਜਾ, ਆਜਾ। ਗੌਰੀ, ਗੌਰੀ, ਗੌਰੀ। ਆਜਾ। ਗੌਰੀ, ਗੌਰੀ, ਗੌਰੀ। ਆਜਾ, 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 ਆਜਾ।
ਤੇ ਆਹ ਸਿੰਮੂ ਵੀ ਲੱਗੀ ਹੈ ਜੀ ਗਾਂ ਨੂੰ ਬੁਲਾਉਣ।
ਆ ਜਾ।
ਚੁੰਨੀ ਛੱਡੀ ਪੁੱਤ।
ਹਾਂ।
ਚੁੰਨੀ ਛੱਡ ਦੇ। ਚੁਗ ਚੁਗ ਲੈਂਦੇ, ਚੁਗਦੀ ਆ ਉਹ, ਕੱਖ ਖਾਂਦੀ ਆ। ਹਾਂ, ਚੁਗ ਲੈਣ ਦੇ।
ਮੈਂ ਪਾਣੀ ਉਹ ਪਾਰੇ ਦੇਖਿਆ। ਪਾਣੀ ਉਹ ਪਾਰੇ ਦੇਖਿਆ।
ਕਿੱਥੇ?
ਉਹ ਪਾਣੀ ਦੇਖਿਆ।
ਕਿਹੜਾ ਪਾਣੀ?
ਉਹ ਪਾਰੇ ਉਹ ਆਂਦਾ ਹੀ ਪਾਣੀ ਕੋ ਗੰਦਾ ਆਂਦਾ।
ਹਾਂ।
ਆਂਦਾ ਹੀ।
ਨਾ, ਪਾਣੀ ਕੋਲ ਨਹੀਂ ਜਾਣਾ ਪੁੱਤ।
ਹਾਂ।
ਆ ਜਾ। ਉਹ ਤੇ ਬੱਕਰੀਆਂ ਚੁਗਦੀਆਂ ਉੱਪਰ, ਬੱਕਰੀਆਂ ਬੈਠ ਗਈਆਂ ਚੁੱਕ ਕੇ ਜੀ। ਤੇ ਉਹ ਦੇਖੋ ਜੀ ਸਾਹਮਣੇ ਬੱਕਰੀਆਂ ਖੜੀਆਂ ਜੀ ਉੱਪਰ, ਸਾਨੂੰ ਦਿਖਦੀ ਹੋਣੀ ਚਿੱਟੀ ਚਿੱਟੀ ਜੀ। ਉਹ ਦੇਖੋ ਜੀ ਸਾਹਮਣੇ ਚੁੱਕ ਕੇ ਪੱਥਰ 'ਪਰ ਬੈਠ ਗਿਆ ਜੀ, ਉਹ ਵੀ ਰੱਜ ਗਿਆ ਜੀ। ਤੇ ਅਸੀਂ ਆਏ ਸੀਗੇ ਜੀ ਘੁੰਮਣ। ਤੇ ਚਲੋ ਜੀ, ਤੁਹਾਨੂੰ ਮਿਲਾਉਂਦੇ ਆ ਜੀ ਮੰਮੀ ਨਾਲ ਜੀ।
ਘੁੰਮਣ ਚੱਲਦੀ ਆ।
ਲਓ ਜੀ, ਤੇ ਅੱਜ ਬਣਾਏ ਜੀ ਅਸੀਂ ਨਮਕੀਨ ਚੌਲ। ਤੇ ਸਾਡੀ ਤਬੀਅਤ ਜੀ ਖਰਾਬ ਚੱਲਦੀ ਸੀਗੀ ਜੀ, ਤੇ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ ਸੀਗਾ। ਤੇ ਫਿਰ ਅੱਜ ਅਸੀਂ ਬਣਾ ਲਿਆ ਹਲਕਾ ਫੁਲਕਾ ਖਾਣਾ। ਤੇ ਅੱਜ ਬਣਾਏ ਜੀ ਅਸੀਂ ਮੇਥੇ ਮੂਥੇ ਪਾ ਕੇ ਖਿਚੜੀ ਬਣਾ ਕੇ ਦਈ ਜੀ ਅੱਜ ਮੰਮੀ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਏ ਜੀ ਅਸੀਂ ਨਮਕੀਨ ਚੌਲ, ਖਿਚੜੀ ਟਾਈਪ ਹੀ ਬਣਾਏ ਜੀ ਮੇਥੇ ਮੁੱਥੇ ਪਾ ਕੇ। ਅਸੀਂ ਅੱਜ ਹਲਕਾ ਫੁਲਕਾ ਬਣਾਈਏ।
ਤੇ ਨਾਲ ਹੈ ਜੀ ਦਹੀਂ ਚੌਲਾਂ ਦੇ।
ਹਾਂਜੀ, ਕੋਈ ਨੀ ਬਣਾਈ। ਅੱਜ ਅਸੀਂ ਬਣਾਈ ਢਿੱਲੀ ਢਿੱਲੀ ਖਿਚੜੀ, ਖਿਚੜੀ ਟਾਈਪ।
ਖਿਚੜੀ ਕਿਆ ਢਿੱਲੀ ਹੋ ਗਈ? ਬੁਖਾਰ ਇਹਨੂੰ ਵੀ ਬੁਖਾਰ ਬੁਖੂਰ ਹੋ ਗਿਆ।
ਢਿੱਲੀ ਨਹੀਂ ਹੋ ਗਈ ਇਹ। ਇਹਦੇ ਵਿੱਚ ਥੋੜਾ ਪਾਣੀ ਵੀ, ਮਤਲਬ ਲਿਕੁਇਡ ਜਿਹੀ ਵਾਲੀ ਬਣਾਈ।
ਲਿਕੁਇਡ ਵਾਲੀ? ਇਹ ਚ ਕਿਆ ਲਿਕੁਇਡ ਪਾਤਾ?
ਆਏ ਯਾਰ, ਪਾਣੀ ਪਾਤਾ ਵੀ ਮਤਲਬ ਹਿੱਲ ਗਈ ਤੂੰ।
ਆ ਜਾਓ ਜੀ, ਤੁਸੀਂ ਵੀ ਖਾ ਲਓ ਗਰਮ ਗਰਮ ਖਿਚੜੀ ਜੀ। ਮਜ਼ਾਕ ਕਰਦੀ ਹੈ ਜੀ, ਮੈਂ ਤਾਂ ਡਿੰਪਲ ਨੂੰ ਛੇੜਦੀ ਹੈ ਜੀ।
ਲਓ, ਮੰਮੀ ਨੂੰ ਕਰਨੀ।
ਮੰਮੀ ਨੇ ਤਾਂ ਬਣਾਈ ਆ, ਮੰਮੀ ਖਾ ਕੇ ਦੱਸੂਗੀ।
ਤੇ ਚਲੋ ਜੀ, ਸਭ ਤੋਂ ਪਹਿਲਾਂ ਜੀ ਉਧਰ ਸਾਡੀ ਸਿੰਮੂ ਸੁੱਤੀ ਪਈ ਹੈ ਜੀ, ਉਹਨੂੰ ਵੀ ਠਾਲੂਗੇ।
ਸਾਡੀ ਸੌਂ ਗਈ ਉੱਧਰ।
ਅੱਜ ਘੁੰਮਣ ਕਰੀਆ ਬਹੁਤ ਕਰੀਆ ਜੀ ਨੇ, ਹੁਣ ਸੁੱਤੀ ਪਈ ਹੈ, ਸੌਂ ਗਈ ਜੀ।
ਦੁਖੀ ਮੇਰੇ ਪੁੱਤ ਦੀ ਅੱਜ।
ਅੱਜ ਕਹਿੰਦੀ ਮੰਮਾ ਮੇਰੀ ਲੱਤ ਦੁਖਦੀ ਆ ਇੱਕ ਕਹਿੰਦੀ, ਤੇ ਹੁਣ ਲੱਤ ਦੀ ਮਾਲਿਸ਼ ਕਰਵਾਈ ਤੇਲ ਨਾਲ, ਸੌਂ ਗਈ।
ਤੰਗ ਕਰਦੀਆਂ ਮੇਰੇ ਪੁੱਤ ਨੂੰ ਪਾਗਲਾਂ, ਹਨਾ? ਪਾਗਲਾਂ ਤੰਗ ਕਰਦੀਆਂ ਨਾ ਸਿੰਮੂ ਤੈਨੂੰ।
ਪਾਗਲਾ ਦੱਸਦੇ ਸਾਨੂੰ।
ਉਹ ਪਾਗਲ ਆ, ਸਾਨੂੰ ਨਾਨੀ ਦੋਹਤੀ ਨੂੰ ਤੰਗ ਕਰ ਰੱਖਦੇ ਪਾਗਲ ਇਹ। ਹੋਰ ਕਿਆ? ਅਸੀਂ
ਤੇ ਲਓ ਜੀ, ਮੰਮੀ ਨੂੰ ਪਾ ਤੇ ਖਿਚੜੀ ਜੀ, ਹੁਣ ਮੰਮੀ ਖਾ ਕੇ ਦੱਸੂਗੇ ਵੀ ਕਿਵੇਂ ਦੀ ਬਣੀ ਹੈ ਜੀ।
ਬਣਾਈ ਓ ਮੰਮੀ ਨੇ ਜੀ, ਬਹੁਤ ਵਧੀਆ ਹੀ।
ਤਾਂ ਹੀ ਫਿਰ ਅਸੀਂ
ਬਣਾਈ ਓ ਮੰਮੀ ਨੇ, ਮੰਮੀ ਨੇ ਦੱਸਣਾ।
ਫਿਰ ਮੰਮੀ ਨੇ ਬਣਾਈ, ਮੈਂ ਕਿਹਾ ਮੰਮੀ ਚੈੱਕ ਕਰਕੇ ਵੀ ਦੱਸੂਗੇ ਵੀ ਕਿਵੇਂ ਦੀ ਬਣੀ ਹੈ।
ਬਣਾਈ ਖਿਚੜੀ ਮੰਮੀ ਨੇ ਤਾਂ ਖਾ ਕੇ ਵੀ ਮੰਮੀ ਨੇ ਦੱਸਣੀ ਆ, ਵਧੀਆ ਹੀ ਬਣੀ ਹੋਣੀ ਜੀ।
ਤੇ ਨਾ ਅਸੀਂ ਡਿੰਪਲ ਨੂੰ ਵੀ ਪੁੱਛੂਗੇ ਵੀ ਕਿਵੇਂ ਦੀ ਬਣੀ ਹੈ।
ਬਾਕੀ ਇਹ ਤਾਂ ਤੁਸੀਂ ਦੱਸੋ ਹੁਣ ਜੀ, ਤੁਹਾਨੂੰ ਪਸੰਦ ਹੈ ਮੇਰੀ ਖਿਚੜੀ ਕਿ ਨਹੀਂ?
ਨਹੀਂ ਨਹੀਂ, ਇਹ ਤਾਂ ਵਧੀਆ ਬਣੀ ਜੀ ਖਿਚੜੀ। ਆ ਦੇਖੋ, ਮੇਥੀ ਮੁਥੀ ਪਾ ਕੇ ਐਨ ਵਧੀਆ ਬਣਾਈ ਜੀ ਮੰਮੀ ਨੇ, ਜੀਰੇ ਦਾ ਤੜਕਾ ਲਾ ਕੇ ਜੀ। ਤੇ ਕਾਫੀ ਦਿਨ ਹੋ ਗਏ ਜੀ, ਹਲਕਾ ਫੁਲਕਾ ਜਿਹਾ ਖਾਣ ਨੂੰ ਜੀ ਕਰਦਾ ਸੀਗਾ ਤੇ ਅੱਜ ਅਸੀਂ ਬਣਾ ਹੀ ਲਏ ਜੀ ਨਮਕੀਨ ਚੌਲ।
ਇੱਕ ਨੰਬਰ ਆ ਜੀ। ਆ ਜਾਓ, ਤੁਸੀਂ ਵੀ ਖਾ ਲਓ ਦਹੀਂ ਦੇ ਨਾਲ ਜੀ। ਹੁਣ ਡਿੰਪਲ ਨੂੰ ਪੁੱਛੋ ਜੀ।
ਤੇ ਹੁਣ ਆ ਗਈ ਜੀ ਡਿੰਪਲ, ਤੇ ਹੁਣ ਡਿੰਪਲ ਦੱਸੂਗੀ ਜੀ।
ਇੱਕ ਨੰਬਰ ਆ ਜੀ ਖਿਚੜੀ।
ਤੇ ਡਿੰਪਲ ਅਜੇ ਆਪਣਾ ਸਮਾਨ ਪੂਰਾ ਕਰਦੀ ਹੈ, ਪਾਣੀ ਪੂਣੀ ਸਾਰਾ ਕੁਝ ਰੱਖ ਲੈਣਾ ਆਪਣੇ ਕੋਲ ਨੂੰ ਜੀ, ਫੇਰ ਖਾਊਗੀ ਜੀ ਕਹਿੰਦੀ ਰੋਟੀ।
ਰੋਟੀ ਗਲ ਚ ਫਸ ਜੂਗੀ, ਪਾਣੀ ਤਾਂ ਜ਼ਰੂਰੀ ਹੈ।
ਇੱਕ ਸਬਸਕ੍ਰਾਈਬਰ ਜੀ ਸਾਡੀ ਸਿਰਸੇ ਤੋਂ ਸਾਡੇ ਕੋਲ ਆਣੇ ਨੂੰ ਕਹਿੰਦੇ ਆ ਜੀ। ਜੀ ਸਦਕੇ ਜੀ ਆਇਆਂ ਨੂੰ।
ਗੁਰਮੀਤ। ਹਾਂਜੀ, ਨਾਮ ਹੈ ਜੀ ਉਹਨਾਂ ਦਾ, ਸਿਰਸੇ ਤੋਂ ਹੈ ਜੀ, ਗੁਰਮੀਤ ਕੌਰ।
ਹਾਂਜੀ, ਨਾ ਉਹਨਾਂ ਦਾ ਗੁਰਮੀਤ ਕੌਰ ਆ ਜੀ। ਬਹੁਤ ਕਮੈਂਟਾਂ 'ਚ ਆਪਣਾ ਨਾਮ ਵੀ ਲਿਖਦੇ, ਆਪਣੇ ਪਿੰਡ ਦਾ ਨਾਮ ਵੀ ਲਿਖਦੇ ਆ ਜੀ ਉਹ।
ਹਾਂਜੀ, ਤੇ ਸੌਰੀ, ਮੇਰੇ ਤੋਂ ਨਾਮ ਲੈ ਹੋ ਗਿਆ ਗੁਰਮੀਤ ਕੌਰ, ਮੈਂ ਗੁਰਮੀਤ ਕੌਰ ਦੀਦੀ ਜੀ।
ਹਾਂਜੀ, ਤਾਂ ਉਹਨਾਂ ਨੂੰ ਅਸੀਂ ਹੱਥ ਜੋੜ ਕੇ ਸਵਾਗਤ ਹੈ ਜੀ ਉਹਨਾਂ ਦਾ, ਜ਼ਰੂਰ ਆਓ ਸਾਡੇ ਕੋਲ। ਮਾਰਚ 1 ਅਪ੍ਰੈਲ ਤੇ ਸਾਡੇ ਮੇਲਾ ਵੀ ਹੈ ਜੀ। ਬਾਕੀ ਅਸੀਂ ਜੇ ਹੁਣ ਨਹੀਂ ਆ ਸਕਦੇ ਤਾਂ ਮੇਲੇ 'ਚ ਅਸੀਂ ਜ਼ਰੂਰ ਉਹਨਾਂ ਦਾ ਵੇਟ ਕਰੂੰਗੇ। ਬੜਾ ਤਕੜਾ ਮੇਲਾ ਲੱਗਦਾ ਜੋੜ ਜੀ, ਉਹਨਾਂ ਨੂੰ ਮੇਲਾ ਵੀ ਦਿਖਾਉਂਗੇ ਔਰ ਆਪਣਾ ਪਿੰਡ ਵੀ ਦਿਖਾਉਂਗੇ ਘੁੰਮ ਫਿਰ ਕੇ ਜੀ।
ਹਾਂਜੀ
ਮੇਲੇ ਵਿੱਚ ਜ਼ਰੂਰ ਪਹੁੰਚਿਓ।
ਜੀ। ਤੇ ਗੁਰਮੀਤ ਦੀਦੀ ਜੀ ਡੇਲੀ ਮੈਸੇਜ ਕਰਦੇ ਸੀਗੇ ਵੀ ਮੇਰਾ ਨਾਮ ਲੈ ਦਿਓ ਜੀ ਤੁਸੀਂ ਕਮੈਂਟਾਂ 'ਚ, ਤੇ ਮੈਂ ਕਿਹਾ ਕੋਈ ਨਾ ਜੀ, ਜ਼ਰੂਰ ਲਵਾਂਗੇ ਜੀ ਵੀਡੀਓ 'ਚ ਅਸੀਂ। ਤੇ ਲਓ ਜੀ, ਅੱਜ ਤੁਹਾਡਾ ਨਾਮ ਵੀ ਲੈਤਾ ਜੀ ਅਸੀਂ ਵੀਡੀਓ 'ਚ। ਤੇ ਹੁਣ ਡਿੰਪਲ ਨੂੰ ਪੁੱਛਦੇ ਆ ਜੀ ਕਿ ਜਿਹੜੀ ਕਿਵੇਂ ਦੀ ਬਣੀ ਹੈ ਜੀ।
ਖਾ ਕੇ ਦੇਖਣਾ ਪਤਾ ਗਰਮ ਹੈ ਜੀ। ਅਜੇ ਗਰਮ ਹੈ ਜੀ, ਛੇਤੀ ਖਾ ਕੇ ਦੱਸ ਨਹੀਂ ਸਕਦੀ, ਪਰ ਅੰਦਰ ਪੁਰਜੇ ਕਾਲੇ ਹੋ ਜੂ, ਨਵੇਂ ਨਹੀਂ ਪੈਣੇ ਜੀ ਪੁਰਜੇ ਅੰਦਰ।
ਗਰਮੀ ਖਾ ਕੇ ਦੱਸਣਾ ਪੈਣਾ, ਜੇ ਕਾਲੇ ਹੋ ਜੂਗੇ ਜੀ ਉਹਨਾਂ ਨੂੰ ਉਹ ਕਰ ਲੂਗੇ, ਮਿੱਟੀ ਦੇ ਤੇਲ 'ਚ ਧੋ ਕੇ ਸਾਫ਼ ਕਰ ਦੂਗੇ। ਕਾਲੇ ਕਿਉਂ ਰਹਿਣੇ, ਉਹਨਾਂ ਨੂੰ ਵੀ ਉਹ ਕਰ ਦੂੰਗੇ, ਪੁਰਜਿਆਂ ਦਾ ਫੇਸ਼ੀਅਲ ਕਰਾ ਦੂੰਗੇ।
ਵਧੀਆ ਬਣੀ ਹੈ ਜੀ, ਇੱਕ ਨੰਬਰ।
ਨਹੀਂ
ਵਧੀਆ ਬਣੀ।
ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ।
ਹਾਂਜੀ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਅਸੀਂ ਰੋਟੀ ਖਾ ਲਈ।
ਤੇ ਸਿੰਮੂ ਨੂੰ ਵੀ ਠਾ ਲਈਏ ਜੀ। ਸਿੰਮੂ,
ਸਿਮੂ ਨੂੰ ਮੈਂ ਠਾਲਦੀ।
ਸਿੰਮੂ ਨੂੰ ਦੀਦੀ ਠਾ ਲੂੰਗੇ ਜੀ।
ਲਓ ਜੀ, ਤੇ ਸਾਡੇ ਹੋ ਗਈ ਸੀਗੀ ਜੀ 3-4 ਦਿਨ ਦੀ ਮਲਾਈ ਇਕੱਠੀ, ਤੇ ਹੁਣ ਲੱਗੇ ਜੀ ਅਸੀਂ ਘੀ ਬਣਾਉਣ। ਤੇ ਮੰਮੀ ਨੇ ਮੇਰੀ ਡਿਊਟੀ ਲਾਈ ਵੀ ਤੂੰ ਘੀ ਬਣਾ ਦੇ, ਤੇ ਮੰਮੀ ਕਹਿੰਦੀ ਮੈਂ ਉਹਨੇ ਨੂੰ ਧਾਰ ਧੂਰ ਕੱਢ ਲਿਆ ਜੀ। ਤੇ ਅਸੀਂ ਕੱਲ੍ਹ ਵਾਲਾ ਹੀ ਬਲੌਗ ਕੰਟੀਨਿਊ ਕਰਨ ਲੱਗੇ ਜੀ, ਤੇ ਸਾਡਾ ਕੱਲ੍ਹ ਵਾਲਾ ਬਲੌਗ ਰਹਿੰਦਾ ਸੀਗਾ ਜੀ। ਤੇ ਹੁਣ ਮੈਂ ਦੁੱਧ ਦੀ ਮਲਾਈ ਬਣਾਉਂਗੀ ਤੇ ਇਹਨੂੰ ਫਿਰ ਗਰਮ ਕਰੂੰਗੀ ਜੀ। ਤੇ ਚਲੋ ਜੀ, ਜਦੋਂ ਫਿਰ ਮਲਾਈ ਬਣਦਾ ਮੱਖਣ ਬਣ ਜੂਗਾ ਤੇ ਤੁਹਾਨੂੰ ਫਿਰ ਮਿਲੂੰਗੇ ਜੀ।
ਤੇ ਬਾਹਰ ਸਾਡੇ ਮੀਂਹ ਪੈਣ ਲੱਗ ਗਿਆ। ਲਓ ਜੀ, ਤੇ ਸਵੇਰੇ ਸਵੇਰੇ ਮੀਂਹ ਪੈਣ ਲੱਗ ਗਿਆ ਜੀ ਸਾਡੇ। ਤੇ ਅੱਜ ਸਵੇਰੇ ਹੀ ਮੀਂਹ ਆ ਗਿਆ ਜੀ ਤੇ ਕੰਮ ਹੋ ਗਿਆ ਖਰਾਬ। ਤੇ ਸਾਡੀ YouTube family ਪੁੱਛਦੀ ਸੀਗੀ ਵੀ ਤੁਹਾਡੇ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ। ਤੇ ਵੈਸੇ ਤਾਂ 2-3 ਦਿਨ ਹੋ ਗਏ ਰਾਤ ਨੂੰ ਹੀ ਪੈਂਦਾ ਸੀਗਾ, ਤੇ ਅੱਜ ਤਾਂ ਰਾਤ ਵੀ ਪਿਆ ਸੀਗਾ ਤੇ ਹੁਣ ਸਵੇਰੇ ਸਵੇਰੇ ਫੇਰ ਆ ਗਿਆ ਮੀਂਹ ਜੀ। ਤੇ ਦੇਖੋ ਜੀ ਕਿੰਨਾ ਮੀਂਹ ਪੈਣ ਲੱਗਿਆ ਅੱਜ ਸਵੇਰੇ ਸਵੇਰੇ। ਤੇ ਅੱਜ ਹੋ ਗਿਆ ਕੰਮ ਖਰਾਬ, ਸਾਡੇ ਡੰਗਰ ਬੱਕਰੇ ਵੀ ਨਹੀਂ ਛੱਡ ਹੋਣੇ ਜੀ। ਤੇ ਕੱਖ ਵੱਢੇ ਵੇ ਜੀ, ਅਸੀਂ ਕੱਲ੍ਹ ਕੱਖ ਵੱਢ ਲਏ ਸੀਗੇ ਇਹਨਾਂ ਨੂੰ ਮੀਂਹ ਕਰਕੇ, ਤੇ ਜਿਹੜੇ ਵੱਢੇ ਵੇ ਕੱਖ ਹੈ ਜੀ ਉਹੀ ਪਾਉਂਗੇ। ਤੇ ਜੇ ਮੀਂਹ ਹਟ ਗਿਆ ਦਿਨ 'ਚ, ਫਿਰ ਦੇਖੂਗੇ, ਦਿਨ 'ਚ ਛੱਡੂਗੇ ਜੀ ਉਹਨਾਂ ਨੂੰ। ਤੇ ਦੇਖੋ ਜੀ ਕਿੰਨਾ ਮੀਂਹ ਪੈਂਦਾ, ਇਹ ਗਿੱਲਾ ਹੀ ਗਿੱਲਾ ਹੋ ਗਿਆ ਜੀ ਵਿਹੜਾ ਵੀ ਸਾਰੇ। ਤੇ ਚਲੋ ਜੀ, ਮੈਂ ਬਣਾਉਂਦੀ ਸੀਗੀ ਘੀ, ਤੇ ਮੈਂ ਹੁਣ ਘੀ ਬਣਾ ਲਵਾਂ ਜੀ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਸਾਡਾ ਘੀ ਬਣ ਕੇ ਹੋ ਗਿਆ ਜੀ ਤਿਆਰ, ਤੇ ਮੱਖਣ ਅਲੱਗ ਹੋ ਗਿਆ ਤੇ ਲੱਸੀ ਜੀ ਅਲੱਗ ਹੋ ਗਈ ਜੀ। ਤੇ ਅਸੀਂ ਐਵੇਂ ਘੀ ਬਣਾ ਲਿਆ, ਤੇ ਹੁਣ ਇਹਨੂੰ ਅਸੀਂ ਡੋਂਗੇ ਵਿੱਚ ਕੱਢ ਕੇ ਤੇ ਤਿੰਨ ਚਾਰ ਪਾਣੀਆਂ 'ਚ ਵਾਸ਼ ਕਰਕੇ ਤੇ ਫਿਰ ਕਰੂੰਗੇ ਇਹਨੂੰ ਗਰਮ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਘੀ ਗਰਮ ਕਰੂੰਗੇ। ਲਓ ਜੀ, ਬਾਹਰ ਲੱਗਿਆ ਜੀ ਮੀਂਹ ਪੈਣ, ਤੇ ਇੱਧਰ ਮੰਮੀ ਲੱਗੇ ਜੀ ਮਸਾਲਾ ਕੁੱਟਣ, ਤੇ ਮਿਲੋ ਮੰਮੀ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਜੀ ਕਾਲੇ ਛੋਲੇ ਰੱਖ ਤੇ ਉਬਲਣੇ, ਮੀਂਹ ਪੈਂਦਾ ਤਾਂ ਕੋਲ ਹੀ ਖੜੇ ਛੋਲੇ ਵੀ ਉਬਲ ਗਏ ਕਾਲੇ, ਨਾਲ ਹੀ ਮਸਾਲਾ ਵੀ ਤਿਆਰ ਕਰ ਲਿਆ, ਇੱਧਰ ਘੀ ਵੀ ਬਣਨਾ ਰੱਖਤਾ।
ਮੰਮੀ ਕਹਿੰਦੀ ਗੈਸ ਪਰ ਰਹਿਣ ਦੋ ਵੀ ਘੀ ਗਰਮ ਕਰਨੇ ਨੂੰ, ਬਾਹਰ ਹੀ ਕਰ ਲੈਂਦੇ ਚੁੱਲ੍ਹੇ
ਪਰ। ਹੋਰ ਜੀ, ਅੱਗ ਬਲਦੀ ਆ। ਫਿਰ ਸਾਨੂੰ ਪਤਾ ਵੀ ਮੀਂਹ 'ਚ ਗੈਸ ਮੁੱਕ ਗਿਆ, ਸਿਲੰਡਰ ਜੋੜ ਜੀ ਤੇ ਜਾ ਕੇ ਉਤਰਨਾ ਪੈਣਾ। ਉਤਰਨਾ ਵੀ ਕਿਹਨੇ ਨਹੀਂ ਉਹ ਸਿਲੰਡਰ ਲੈ ਕੇ, ਐਡਾ ਭਾਰੀ 35 ਕਿਲੋ ਦਾ, 30 ਕਿੱਲੇ ਦਾ, 35 ਦਾ ਹੁੰਦਾ ਜੀ। ਤੇ ਚੱਕ ਕੇ ਕਿਸੇ ਨੇ ਤਾਰਨਾ ਨਹੀਂ ਜੀ ਉਹ ਥੱਲੇ ਨੂੰ। ਤਾਂ ਕਰਕੇ ਮੈਂ ਕਿਹਾ ਜੇ ਚੁੱਲ੍ਹੇ 'ਚ ਅੱਗ ਬਲਦੀ ਆ ਤਾਂ ਇੱਥੇ ਹੀ ਕਰ ਲੈਂਦੇ। ਇੱਧਰ ਜੀ ਚੁੱਲ੍ਹਾ ਵੀ ਟੁੱਟ ਗਿਆ ਸਾਡਾ।
ਮੀਂਹ ਪਈ
ਤੂੜੀ ਮਿੱਟੀ ਰਲਾ ਕੇ, ਮੈਂ ਕਿਹਾ ਧੁੱਪ ਜੀ ਲੱਗਦੀ ਆ ਨਾ, ਤੂੜੀ ਮਿੱਟੀ ਰਲਾ ਕੇ ਇਹਦੀ ਸਫਾਈ ਕਰਦੇ, ਇੱਕ ਦਿਨ ਮਿੱਟੀ ਲਾਉਂਦੇ ਚੁੱਲ੍ਹੇ ਨੂੰ, ਧੁੱਪ ਹੀ ਨਹੀਂ ਨਿਕਲਦੀ, ਮੀਂਹ ਰੋਜ਼ ਪਈ ਜਾਂਦਾ। ਦੇਖਦੇ ਆ ਜੀ, ਮੀਂਹ 'ਚ ਹੀ ਲਾਣਾ ਪੈਣੀ ਅੱਜ ਮਿੱਟੀ ਇਹਨੂੰ। ਚੁੱਲ੍ਹਾ ਬਹੁਤ ਖਰਾਬ ਹੋਣ ਲੱਗ ਗਿਆ ਸਾਡਾ ਟੁੱਟ ਕੇ ਜੀ। ਕਈ ਸਬਸਕ੍ਰਾਈਬਰ ਕਹਿੰਦੇ ਹੋਣੇ ਚੁੱਲ੍ਹੇ ਦਾ ਕਿਆ ਹਾਲ ਬਣਾਤਾ ਇਹਨਾਂ ਨੇ। ਹੋਰ ਹੁਣ ਲਾਉਂਗੇ ਜੀ ਮਿੱਟੀ ਅੱਜ ਚੁੱਲ੍ਹੇ ਨੂੰ ਵੀ। ਬਾਕੀ ਸਾਡੀ ਸਿੰਮੂ ਨਾਲ ਮਿਲ ਲਓ ਜੀ, ਸਿੰਮੂ ਨਾਰਾਜ਼ ਹੋਈ ਵੀ ਆ ਸਾਡੀ। ਉਹ ਦੇਖੋ ਜੀ ਰੋਂਦੀ ਆ। ਸਤਿ ਸ੍ਰੀ ਅਕਾਲ ਬੁਲਾਓ ਪੁੱਤ।
ਗੁੱਸੇ ਹੋਈ ਹੈ ਜੀ ਆ, ਕਹਿੰਦੀ ਡਿੰਪਲ ਗਈ ਘਰ ਨੂੰ ਜੀ, ਡਿੰਪਲ ਇਹਨੂੰ ਲੈ ਕੇ ਨਹੀਂ ਗਈ ਹੈਗੀ, ਤਾਂ ਗੁੱਸੇ ਹੋ ਗਈ, ਕਹਿੰਦੀ ਮੈਨੂੰ ਲੈ ਕੇ ਨਹੀਂ।
ਬੁਲਾ ਦੋ, ਕਹਿੰਦੇ ਮੈਂ ਹੁਣ ਖਾਣੇ ਆ ਕਾਲੇ ਛੋਲੇ ਕੌਲੀ ਚ ਪਾ ਕੇ। ਸਤਿ ਸ੍ਰੀ ਅਕਾਲ ਬੁਲਾ ਕੇ ਕਹਿੰਦੇ ਤੁਸੀਂ ਵੀ ਖਾ ਲਓ, ਆ ਜਾਓ। ਕਹਿ ਦੇ, ਕਹਿ ਦੇ ਪੁੱਤ। ਹਾਂ, ਸਿੰਮੂ ਥੋੜਾ ਵੀ ਹੁੰਦਾ, ਸਤਿ ਸ੍ਰੀ ਅਕਾਲ ਬੁਲਾਉਂਦਾ, ਸਿੰਮੂ ਬੁਲਾ ਲਈ।
ਬੁਲਾਈ? ਬੁਲਾ ਲਓ, ਬੋਲੋ।
ਫਿਰ ਕੌਲੀ ਚਮਚਾ ਲੈ ਕੇ ਆ ਅੰਦਰ ਤੇ। ਸਤਿ ਸ੍ਰੀ ਅਕਾਲ ਬੁਲਾ।
ਚਲੋ ਜੀ, ਹੁਣ ਸਿੰਮੂ ਖਾਊਗਾ ਕਾਲੇ ਛੋਲੇ ਉਬਲੇ ਵੇ, ਹਨਾ? ਚਲੋ ਜੀ।
ਖਾਣੇ?
ਕਾਲੇ ਛੋਲੇ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਹੁਣ ਅਸੀਂ ਜਦ ਸਬਜ਼ੀ ਨੂੰ ਤੜਕਾ ਲਾਉਂਗੇ, ਤੁਹਾਨੂੰ ਫੇਰ ਮਿਲੂੰਗੇ ਜੀ।
ਹਾਂਜੀ।
ਲਓ ਜੀ, ਹੁਣ ਮੰਮੀ ਲੱਗੇ ਜੀ ਛੋਲੇ ਕੁੱਟਣ। ਤੇ ਤੁਹਾਨੂੰ ਜਿਵੇਂ ਦੱਸਿਆ ਹੀ ਸੀਗਾ ਪਿਛਲੀ ਵੀਡੀਓ 'ਚ ਵੀ, ਇਹਨਾਂ ਨਾਲ ਤਰੀ ਗਾੜ੍ਹੀ ਹੋ ਜਾਂਦੀ ਜੀ।
ਥੋੜ੍ਹੇ ਜਿਹੇ ਅਸੀਂ ਕੁੱਟ ਕੇ ਜ਼ਰੂਰ ਪਾਉਂਦੇ ਆ। ਕਈ ਵੀ ਚਣੇ ਹੋ, ਆਲੂ ਹੋਵੇ, ਆਲੂ ਵੀ ਅਸੀਂ ਸਬਜ਼ੀ 'ਚ ਫੇਹ ਦਿੰਦੇ ਆ ਜੀ ਥੋੜ੍ਹੇ ਜਿਹੇ। ਤਰੀ ਬਹੁਤ ਟੇਸਟੀ ਬਣਦੀ ਹੈ ਜੀ ਗਾੜ੍ਹੀ ਗਾੜ੍ਹੀ।
ਕੁੱਤੇ ਲੱਗੇ।
ਬਾਕੀ ਐ ਨਾ ਕਿ ਉਹ ਵੀ ਸਾਡਾ ਕੁੰਡਾ ਗੰਦਾ ਹੈ, ਕੁੰਡੇ ਅਸੀਂ ਕਾਲੇ ਪੱਥਰ ਦਾ ਬਣਾਇਆ ਵਾ ਜੀ, ਸਾਫ ਸੁਥਰਾ ਧੋ ਕੇ, ਪੱਥਰ ਕਾਲਾ ਹੈ ਜੀ। ਫਿਰ ਕਿਰਕ ਨਹੀਂ ਆਉਂਦੀ, ਜਿਸ ਤਰ੍ਹਾਂ ਅਸੀਂ ਮਸਾਲਾ ਕੁੱਟਣਾ, ਇਹਦੇ 'ਚ ਕਿਰਕ ਨਹੀਂ ਆਊਗੀ। ਆਹ ਪੱਥਰ ਸਿਰਫ ਕੁੰਡਿਆਂ ਵਾਲਾ ਪੱਥਰ ਅਲੱਗ ਹੁੰਦਾ, ਕੁੰਡੀ ਬਣਾਉਣੇ ਵਾਲਾ ਪੱਥਰ ਜੀ। ਅਸੀਂ ਕੁੰਡੀ ਸੋਟੇ ਦਾ ਇਸਤੇਮਾਲ ਜ਼ਿਆਦਾ ਕਰਦੇ ਹਾਂ ਜੀ।
ਤੇ ਲਓ ਜੀ, ਉੱਧਰ ਸਾਡਾ ਮਸਾਲਾ ਵੀ ਤਿਆਰ ਹੋ ਚੱਲਿਆ ਜੀ। ਤੇ ਅੱਜ ਡਿੰਪਲ ਦੀ ਡਿਊਟੀ ਲੱਗ ਗਈ ਜੀ ਡੰਗਰ ਬੱਕਰਿਆਂ ਦੀ, ਤੇ ਮੰਮੀ ਕਹਿੰਦੇ ਅੱਜ ਮੈਂ ਬਣਾਉਂਗੀ ਸਬਜ਼ੀ।
ਮੰਮਾ।
ਹਾਂ।
ਖਾ ਲਾ। ਡਿੰਪਲ, ਡਿੰਪਲ ਕੋਲ ਜਾਣਾ? ਜਾਊਂਗਾ, ਖਾ ਲਾ ਪਹਿਲਾਂ, ਕੰਮ ਕਰ ਦੇ, ਯੰਮੀ ਕਰਦੇ ਆਹ, ਫਿਰ ਜਾਊਂਗਾ ਡਿੰਪਲ ਕੋਲ। ਯੰਮੀ ਕਰਦੇ, ਸਾਰੇ ਕੌਲੀ ਮਾਮ ਕਰਦੇ, ਫਿਰ ਚੱਲਦੇ ਡਿੰਪਲ ਕੋਲ। ਹਾਂ। ਹਾਂਜੀ, ਹਾਂਜੀ। ਮਾਮ ਹੋ ਗਿਆ ਪਾਣੀ ਹੁਣ, ਸਿੰਮੂ ਦਾ ਪੀ ਲਿਆ ਸਾਰਾ, ਸਿੰਮੂ ਦਾ ਪਾਣੀ।
ਕੋਈ ਨਾ, ਹੋਰ ਦੇ ਦੇ, ਉਹ ਖਾ ਲੈ।
ਮੇਰਾ ਵੀਡੀਓ ਦੇਖ।
ਤੇ ਲਓ ਜੀ, ਸਿੰਮੂ ਕਹਿੰਦੀ ਸਾਡਾ ਪਾਣੀ ਹੋ ਗਿਆ ਜੀ ਮਾਮ।
ਆ ਦੇਖੋ ਜੀ, ਇੱਧਰ ਮਸਾਲਾ ਤਿਆਰ ਹੋ ਗਿਆ।
ਤੇ ਤਰੀ ਗਾੜ੍ਹੀ ਕਰਨ ਵਾਸਤੇ ਛੋਲੇ ਕੁੱਟੇ ਸੀਗੇ ਜੀ।
ਵੀਡੀਓ ਦੇਖੋ ਫਿਰ, ਵੀਡੀਓ।
ਖਾ ਫਿਰ ਛੇਤੀ ਕਰ।
ਫਿਰ ਖਾਂਦਾ ਏ ਆਹ।
ਹਾਂ, ਚਲੋ ਦੇਖੋ ਜੀ, ਸਿੰਮੂ ਵੀਡੀਓ ਚ ਛੋਲੇ ਮਾਮ ਕਰਦੀ ਹੈ ਕਿ ਨਹੀਂ ਕਰਦੀ ਹੈ ਜੀ। ਹਾਂ, ਦੇਖਣਾ ਸਿੰਮੂ ਫਸਟ ਆਊਗੀ ਕਿ ਨਹੀਂ ਆਊਗੀ। ਛੇਤੀ ਛੇਤੀ ਮਾਮ ਕਰ ਦੇ।
ਸਾਡੀ ਸਿੰਮੂ ਫਸਟ ਆਊਗੀ ਜੀ।
ਹਾਂ, ਖਾ ਲੈ, ਛੇਤੀ ਮਾਮ ਕਰ ਦੇ ਵੀ ਸਾਰੇ।
ਹਾਂ, ਪਾਣੀ ਦੇ। ਦੇ ਦੇ।
ਤੇ ਜੀ ਹੁਣ ਇਹਨਾਂ ਨੂੰ ਲਵਾਉਂਗੇ ਜੀ ਥੋੜਾ ਜਿਹਾ ਸੇਕ।
ਹਾਂਜੀ, ਹੁਣ ਲੱਗ ਗਿਆ ਇਹਨਾਂ ਨੂੰ ਸੇਕ। ਹੁਣ ਆਹ ਦੇਖੋ ਜੀ।
ਪਾਣੀ ਦੇ ਦੇ।
ਆ ਲਓ।
ਦੇਣ ਲੱਗੀ ਉਹ ਤਾਂ।
ਆ ਦੇਖੋ ਜੀ, ਆ ਜਿਹੜੇ ਚਨੇ ਬਚੇ ਆ, ਤਰੀ ਪਾ ਦਿੱਤੀ ਜੀ। ਜੇ ਪਾਣੀ ਘੱਟ ਹੋਵੇ ਤਾਂ ਤਰੀ ਥੋੜੀ ਜਿਹੀ ਗਲਾਸ ਹੋਰ ਪਾ ਲਈਦਾ ਇੱਧਰ ਤੇ।
ਪਾ ਦੋ, ਪਾ ਦੋ, ਫੇਰ ਪਾ ਦੇ।
ਬਾਕੀ ਜੋ ਡਿੰਪਲ ਦੱਸੂਗੀ ਤੁਹਾਨੂੰ ਸਬਜ਼ੀ ਕਹੀ ਜੀ ਬਣੀ ਖਾ ਕੇ, ਚਣਿਆਂ ਦੀ ਤਰੀ।
ਤੇ ਲਓ ਜੀ, ਸਾਡੀ ਸਬਜ਼ੀ ਨੂੰ ਲੱਗ ਗਿਆ ਜੀ ਤੜਕਾ ਤੇ ਹੁਣ ਅਸੀਂ ਸਬਜ਼ੀ ਨੂੰ ਲਵਾਉਂਗੇ।
ਸੀਟੀਆਂ ਜੀ ਇੱਕ ਦੋ ਬਸ।
ਹਾਂ, ਤੇ ਉਸ ਤੋਂ ਬਾਅਦ ਸਾਡੀ ਸਬਜ਼ੀ ਹੋ ਜਾਊਗੀ ਤਿਆਰ।
ਉਸ ਤੋਂ ਬਾਅਦ ਪਾ ਦੂੰਗਾ ਪ੍ਰਸ਼ਾਦਾ ਜੀ।
ਗਰਮ ਗਰਮ। ਤੇ ਉਹ ਤੁਹਾਨੂੰ ਦਿਖਾਉਂਗੇ ਜੀ ਅਗਲੀ ਵੀਡੀਓ 'ਚ। ਤੇ ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ ਤੇ ਹੁਣ ਇਹਨੂੰ ਥੋੜੀ ਕੁ ਦੇਰ ਉਬਾਲੀਆਂ ਦਵਾਉਂਗੇ, ਨਾਲੇ ਸੀਟੀ ਦਵਾਉਂਗੇ ਇੱਕ ਦੋ। ਤੇ ਚਲੋ ਜੀ।
ਆ ਦੇਖੋ।
ਚਲੋ ਜੀ, ਮਿਲੂਗਾ ਅਗਲੀ ਵੀਡੀਓ 'ਚ ਜੀ ਤੁਹਾਨੂੰ।
ਇੱਧਰ ਸਿੰਮੂ ਵੀ। ਸਾਡੀ ਸਿੰਮੂ ਵੀ ਕਹਿੰਦੀ ਮੈਂ ਵੀ ਛੋਲੇ ਮੰਮ ਕਰਤੇ, ਥੋੜੇ ਜਿਹੇ ਰਹਿ ਗਏ। ਖਾ ਲਾ, ਖਾ ਲਾ ਵੀ ਖਾ ਲਾ। ਤੇ ਚਲੋ
ਜੀ, ਅਗਲੀ ਵੀਡੀਓ 'ਚ ਸਬਜ਼ੀ ਬਣਾ ਕੇ ਫਿਰ ਡਿੰਪਲ ਖਾ ਕੇ ਦੱਸੂਗੀ ਜੀ ਅਗਲੀ ਵੀਡੀਓ 'ਚ ਹੁਣ ਤੁਹਾਨੂੰ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਧੰਨਵਾਦ ਸਾਡਾ ਬਲੌਗ ਦੇਖਣ ਲਈ।
ਸਾਰਿਆਂ ਦਾ ਬਹੁਤ ਬਹੁਤ ਜੀ।
ਤੇ ਮਿਲੂੰਗੇ ਕਿਸੇ ਅਗਲੇ ਬਲੌਗ 'ਚ। Bye bye. ਲਓ ਜੀ, ਸਾਡਾ ਤੇਲ ਗਰਮ ਹੋ ਗਿਆ ਜੀ ਕੁੱਕਰ ਵਿੱਚ ਤੇ ਹੁਣ ਅਸੀਂ ਪਾਉਂਗੇ ਜੀ ਮਸਾਲਾ।
ਮੰਮਾ, ਵੀਡੀਓ ਦੇਖ।
ਤੇ ਇੱਧਰ ਸਾਡੀ ਸਿੰਮੂ ਲੱਗੀ ਹੈ ਜੀ ਛੋਲੇ ਜੀ ਖਾਣ ਜੀ, ਉਬਾਲੇ ਵੇ ਜੀ।
ਬੋਲੋ ਜੀ, ਆ ਜਾਓ ਜੀ, ਤੁਸੀਂ ਵੀ ਖਾ ਲਓ। ਬੋਲ ਸਿੰਮੂ।
ਆਜੋ ਜੀ, ਰੋਟੀ ਖਾ ਲਓ, ਗਰਮ ਗਰਮ ਸਾਦਾ।
ਆ ਜਾਓ ਜੀ।
ਗਰਮ ਗਰਮ ਸਾਦਾ ਨਹੀਂ ਕਹਿੰਦੇ, ਗਰਮ ਗਰਮ ਚਣੇ ਖਾ ਲਓ ਜੀ। ਆ ਜਾਓ, ਮੈਂ ਵੀ ਖਾਂਦੀ ਆ, ਹੈਨਾ? ਨਾਲ ਮੈਂ ਪਾਣੀ ਵੀ ਪੀਂਦੀ।
ਗਰਮ ਮਸਾਲੇ ਦੇ ਖਾ ਲਓ।
ਹਾਂ, ਮੈਂ ਵੀ ਖਾਂਦੀ ਆ ਜੀ।
ਮੈਂ ਵੀ ਖਾਂਦੀ ਆ।
ਹਾਂ ਜੀ, ਆ ਦੇਖ, ਦਿਖਾਉਂਦੀ ਆ ਸਿੰਮੂ, ਆ ਜਾਓ, ਖਾ ਲਓ।
ਤੇ ਚਲੋ ਜੀ।
ਮੰਮਾ ਦੇਖ।
ਹਾਂ।
ਉਹ ਦੇਖੋ ਜੀ।
ਯੰਮੀ ਪਾਇਆ।
ਯੰਮੀ ਪਾਇਆ?
ਹਾਂ।
ਖਾ ਲੈ ਫਿਰ।
ਯੰਮੀ ਪਾਇਆ।
ਠੀਕ ਹੈ, ਫਿਰ ਖਾ ਲੈ। ਤੇ ਲਓ ਜੀ, ਅਸੀਂ ਲੱਗੇ ਜੀ ਹੁਣ।
ਦੇ ਦੇ ਮੰਮਾ।
ਕਿਆ ਲੈਣਾ?
ਬੁੱਗੀ।
ਬੁੱਗੀ ਲੈਣੀ ਹੈ? ਲੈ ਲਾ।
ਤੂੰ ਦੇ ਦੇ। ਤੂੰ ਦੇ।
ਜਾ।
ਲਓ ਜੀ, ਅਸੀਂ ਲੱਗੇ ਜੀ ਹੁਣ ਛੋਲੇ ਦੀ ਸਬਜ਼ੀ ਨੂੰ ਤੜਕਾ ਲਾਣ। ਤੇ ਜੀ ਇਹ ਬਲੌਗ ਸਾਡਾ ਕੱਲ੍ਹ ਵਾਲਾ ਹੀ ਚੱਲਦਾ ਹੈ ਜੀ।
ਬਾਕੀ ਸਬਜ਼ੀ ਖਾ ਕੇ ਤੁਹਾਨੂੰ ਅਗਲੇ ਵੀਡੀਓ 'ਚ ਦੱਸ ਹੋਣਾ ਜੀ।
ਹਾਂਜੀ, ਹੁਣ ਅਸੀਂ ਇਹ 'ਚ ਤੜਕਾ ਤੁੜਕਾ ਲਗਾ ਦੇਣਾ ਜੀ ਸਬਜ਼ੀ ਨੂੰ।
ਬਾਕੀ ਡਿੰਪਲ ਦੱਸੂਗੀ ਖਾ ਕੇ ਜੀ, ਬਣਾਈ ਤਾਂ ਮੈਂ, ਦੱਸੂਗੀ ਡਿੰਪਲ ਖਾ ਕੇ ਵੀ ਸਬਜ਼ੀ ਮੰਮੀ ਨੇ ਕਹੀ ਜੀ ਬਣਾਈ ਛੋਲਿਆਂ ਦੀ।
ਤੇ ਪਿੱਛੇ ਸਾਡਾ ਘੀ ਵੀ ਬਣਨ ਲੱਗਿਆ ਜੀ।